اپ کے علاقے صورت میں کوئی کوئی پرتو سامنے دی کی روڈ پہանում ہے وہ معلوم ہے اوکے اپ کا کا کھڑے ہیں ਚਾਨ ਲੱਗਿਆ ਕਰਵਾਵਾ ਗਿਆ ਜੀ ਲੈਟਰ ਰਹਿ ਗਿਆ ਜੀ ਨੂੰ ਚੱਕਾਵਾ ਮੇਰੀ ਜਿੱਦੋ ਇੱਥੇ ਜਾਵਾ ਦੇ ਬਖਾਪਰ ਨਹੀਂ ਅੱਗੇ ਅੱਗੇ ਸ਼ੀਸ਼ਕਰ ਸਾਹਿਬ ਕੋ ਜਾਣਾ ਹੈ ਤੋਰਾ ਸਾਹਿਬ ਜਾਣਾ ਹੈ ਉਸ ਤੋਂ ਬਾਅਦ ਦੇਖ ਆਪ ਕੋ ਨਿਕਰਾ ਨਹੀਂ ਨਹੀਂ ਇੱਕ ਇੱਕ ਉਸ ਤੋਂ ਬਾਅਦ ਕਰ ਉਸ ਤੋਂ ਬਾਅਦ ਅੱਗੇ ਕਰ ਉਸ ਤੋਂ ਬਾਅਦ ਅੱਗੇ ਆ ਮੁੱਖ ਮੰਤਰੀ ਸਾਹਿਬ ਜੀ ਬਿਆਗਦਿਆਂ ਦਾ ਕਾਨੂੰਨ ਦਾ ਕੀ ਕੀਤਾ ਜੀ ਮੁੱਖ ਮੰਤਰੀ ਸਾਹਿਬ ਜੀ ਸਾਡੇ ਪਿਛਲੇ ਸੈਸ਼ਨ ਦੇ ਚੋਤ ਸੇ ਕਾਨੂੰਨ ਦਾ ਵਾਅਦਾ ਕੀਤਾ ਸੀ ਜੀ ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆਜੀ ਤੇ ਇਦਰੀਵਾਲ ਸਾਹਿਬ ਆ ਤੁਹਾਨੂੰ ਜੀ ਨਾਮਾਂ ਨਾਲ ਹਿੰਕਸੀ ਤਾਂ ਰਿਵਾਲ ਹੈ ਮੁੱਖ ਮੰਤਰੀ ਸਾਹਿਬ ਬਦਮੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋਗਾ ਪਲੀਜ਼ ਮੁੱਖ ਮੰਤਰੀ ਫਾਇਨੰਸ ਸਟਾਫਰ ਮੇਰ ਤੋਂ ਆਏ ਹੋ ਉਸਨੂੰ ਤੁਹਾਨੂੰ ਮਿਲੋ ਇਸ ਥਾਈ ਪ੍ਰੇਖ ਨੂੰ ਇਹ ਬਤਨਾਂ ਦਾ ਕੀ ਬਣਾ ਸਾਨੂੰ ਦੱਸਿਓ ਕੁਝ ਸਾਡੇ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ ਸਾਡੇ ਗੋੜੇ ਕੋ ਜਵਾਬ ਦੇ ਕੇ ਜਾਓ ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਮੇਰੇ ਅਸੀ ਕਿ ਤੁਹਾਨੂੰ ਦੇਖ ਦਿੱਤੀ ਸੀ ਕਾਨੂੰਨ ਬਣਾਉਣ ਵਾਸਤੇ ਕੋਈ ਜਵਾਬ ਤਾਂ ਦੇ ਕੇ ਜਾਓ ਜੀ ਕੀ ਗੱਲ ਜਵਾਬ ਨਹੀਂ ਦਿੱਤਾ ਤਾਂ ਹੁਣ ਆਪੇ ਦੱਸਣਗੇ ਕੌਣ ਦਿੰਦਾ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ ਜਿੱਦਣੇ ਨੇ ਐਲਾਨ ਕੀਤਾ ਸੀ ਅਸੀਂ ਬੇਦਵੀਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਹੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਨਾਲ ਕਰਕੇ ਆਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਂਦਰੀ ਬਾਰੇ ਸਾਹਿਬ ਨੂੰ ਖੁੱਬ ਅਸੀਂ 25 25 ਦਸੰਬਰ 2021 ਨੂੰ ਨਾਮ ਰਹਿਣੋ ਸਟੇਟ ਤੇ ਆਖੇ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜ ਗਏ ਨੇ ਕਿ ਇਦਾਂ ਭੱਜ ਲੈਣਗੇ ਤੁਹਾਨੂੰ ਕਿੰਨਾ ਚਿਰ ਭੱਜ ਲੈਣਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਚਿਰ ਬੇਕੁਸ ਬਣਾ ਲੈਣਗੇ ਵੀ ਕਿੰਨਾ ਤੇ ਜਨਾਜ਼ਾ ਵਿਧਾਇਕਾ ਸੈਸ਼ਨ ਹੋਇਆ ਕਿਵੇਂ ਦੇਖਦੇ ਹੋ ਸੀ ਇਹ ਪੁੱਛੀ ਨਹੀਂ ਆਇਆ ਅੱਜ ਕਿਹਾ ਹਾਂ ਅੱਜ ਇਹ ਐਲਾਨ ਤੋਂ ਕਿਤੇ ਵੀ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤੇ ਜੀ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਹੀ ਨਹੀਂ ਕਰ ਸਕਦੇ ਕਿੱਥੇ ਆਉਣ ਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁਖਵੰਦੀ ਸਾਹਿਬ ਨੂੰ ਮੁਖਵੰਦੀ ਰਹਾ ਤੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ ਸਰਮੋਸੀ ਤਰ੍ਹਾਂ ਨਗਰੀ ਦਾ ਕਰਦੇ ਨੇ 200 ਦੇ ਨੇ ਜੇ ਇੱਥੇ ਸਪੈਸ਼ਲੀ ਆਏ ਹੋ ਤੇ ਕਰ ਦਿੱਤਾ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋਸ਼ ਸਾਂਝਾ ਮੰਨ ਦਿੱਤਾ ਗੁਰੂ ਰਾਮਦਾਸ ਜੀ ਨੇ ਕਿੰਨਾ ਆਮ੍ਰਿਤ ਸਰਵਸਾਇਆ ਸੀਗਾ ਕੋ ਲਿਮਟ ਕੀਤੀ ਸੀ ਉਹਦੀ ਕਿ ਜਿਹੜਾ ਗਲਿਆਰਾ ਜਿਹੜਾ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਹਾਂ ਨਾ ਪੂਰਤੀਆਂ ਨੇ ਵੀ ਮਜ਼ਾਕਾ ਕਰ ਰਹੇ ਸਾਡੇ ਨਾਲ ਦੇਖੋ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ মিডিਆ ਸਾਹਮਣੇ ਸੀਗਾ ਆਵਾਜ਼ਾਂ ਦੇਤੀਆਂ ਨੇ ਮੇਰੇ ਨਾਲ ਅੱਖਾਂ ਚੱਖਾ ਪਾ ਕੇ ਉਹਨਾਂ ਨੇ ਅੱਖਾਂ ਵੀ ਆਪੀ ਹਾਂ ਰੋਹ ਸਿੰਘ ਤੁਹਾਨੂੰ ਹੱਥ ਫਾਈਵਰਤਾ ਹਾਂ ਮੈਨੂੰ ਅਜਦਾ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਦਾ ਭਰੋਸਾ ਕਰੀਏ ਸਭ ਮਸਲਾ ਤਾਂ ਆਇਆ ਨਾ ਤੁਹਾਡੀ ਕਿਹੜੀ ਜ਼ੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁਖਵੰਤ ਜੀ ਸਾਹਮਣੇ ਐਲ ਸਾਰੇ ਵੀਡੀਓ ਕੋਲ ਮੌਜੂਦ ਹੈ ਫੁਟੇਜ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਜਾਵੇਗਾ 15 ਤਰੀਕ ਨੂੰ ਸੜਕ ਕਮੇਟੀ ਨੂੰ ਦੇ ਦੋਤਾ ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀ ਆ ਲੈੰਦੋ ਅੱਜ ਬੈਂਸ ਸਾਹਿਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆਰੀਆਂ ਕਰਦੇ ਆਂ ਕਿ ਉਹਨਾਂ ਨੂੰ 15 ਜਨਵਰੀ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਅਨੰਪੁਰ ਸਾਹਿਬ ਦੇ ਨਾਲ ਕਿ ਸੈਸ਼ਨ ਕਰਨਾ ਵਿਆਹ ਦੇ ਇੱਥੇ ਗੁਰੂ ਗੁਰੂ ਜੀ ਦੇ ਗ੍ਰੈਂਟ ਸਾਹਿਬ ਦੇ ਵਾਸਤੇ ਕਾਨੂੰਨ ਨਹੀਂ ਲਾਗੂ ਕਰਨੀ ਗੱਲ ਲਾਗੂ ਕਰਨ ਦੀ ਗੱਲ ਹੈ ਪਰੋਂ ਦੇ ਨਹੀਂ ਗੱਲ ਉਹਦਾ ਖਰੜਾ ਅਸੀਂ ਤਿਆਰ ਕਰਕੇ ਉਹਨਾਂ ਨੂੰ ਦਿੱਤਾ ਪਾਵਰ ਮੋਰਚੇ ਵੱਲੋਂ ਪਾਇਲਗੁਰ ਦੀ ਜੇ ਸ਼ਾਲ ਸਾਹਿਬ ਦੀ 406 ਅੱਜ 8 ਮਹੀਨੇ 40 ਦਿਨ ਹੋ ਗਏ ਉੱਤੇ ਬੈਠੇ ਨੂੰ ਪਰ ਪ੍ਰਪੇਖੀ 6 ਮਹੀਨੇ ਦਾ ਸਮਾਂ ਮੰਗਿਆ ਹਾਂ ਜੀ ਗਦਰੀਆਂ ਦੇ ਮੁੱਦੇ ਤੇ ਇਹਨਾਂ ਨੇ ਮਤਲਬ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਹਿਰੀਆਂ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਦੀ ਦਸੰਬਰ ਨੂੰ ਪਤਾ ਜਦੋਂ ਆਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ ਚਾਈਦੇ ਸਟੋਪ ਰੋਕੀ ਗਈ ਮੈਂ ਸਾਹਮਣੇ ਖੜਾ ਸੀ ਸਿੰਘ ਸੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਤੁਹਾਨੂੰ ਪਤਾ ਕਾਲ ਸਵਾਲ ਆਪ ਦਾ ਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਨਾਲ ਜਿਹਨੇ ਆਖਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿਹਾ ਮੈਂ ਮੈਮੋਰੈਂਡਮ ਨਾਲ ਫਾਈਲ ਦਿਖਾਈ ਚਲਦੀ ਸਟੇਜ ਰੋਕੀ ਗਈ Christmas ਦਾ ਮੌਕਾ ਸੀ ਧਾਰੀਵਾਲ ਚਲਦੀ ਸਟੇਜ ਰੋਕ ਕੇ ਅਮਰ ਸਿੰਘ ਚੋਰੀ ਕਰ ਚ ਮੈਨੂੰ ਥੱਲੇ ਲੈ ਕੇ ਗਿਆ ਸਟੇਜ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ ਕਹਿੰਦੇ ਮੈਂ ਬੋਲਾਂਗਾ ਸਟੇਜ ਤੇ ਬੋਲੇ ਵੀ ਆਸੀਂ ਬੈਠ ਗਿਆ ਡੱਕਾਂਗੇ ਵਿਚਾਰ ਵਟਾਂਦਰਾ ਹੋ ਰਿਹਾ ਹੋਣਾ ਵਿਚਾਰ ਵਟਾਂਦਰਾ ਹੋ ਰਿਹਾ ਹੋਣਾ ਹੋਰ ਸਮਾਂ ਕਹਿੰਦੇ ਲੱਗਣਾ ਯਾਰ ਸਮਾਂ ਪਤਾ ਕੀ ਲੱਗਦਾ ਬਾਬੇ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ 1 ਘੰਟੇ ਦੀ ਬੈਠਦਾ ਸਲੈਕਟ ਕਮੇਟੀ ਅਫਤੋਬ ਦੇਖੋ ਪਿਆ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਆ ਜੀ ਸਾਡੇ ਵਾਸਤੇ ਸ਼ਰਿਆਮ ਬਰਬਾਦੀ ਜੇ ਸਾਡੇ ਵਾਸਤੇ ਕੀਤਾ ਕੱਖ ਨੇ ਮੈਂ ਤਾਂ ਕਹਿੰਦਾ ਖਿਆਲ ਕਰ ਰਿਹਾ ਤੁਸੀਂ ਪਰ ਦੋ ਸ਼ਹਿਰਾਂ ਨੂੰ ਪਵੇਖੋ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ ਆਪਾਂ ਸਾਰੇ ਜਿਹੋਨੇ ਕੋਈ ਕਾਨੂੰਨ ਬਣਾਉਣਾ ਚਾਹਦਾ ਬੇਦਗੀਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਇਹ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦਾ ਸ਼ਰਾਬ ਮੀਟ ਦਾ ਸ਼ਰਾਬ ਨਾ ਸ਼ਰਾਬ ਨਹੀਂ ਤਾਂ ਪੀੜੀਆਂ ਸਿਗਟ ਉਹ ਬੰਦ ਕਰਨ ਦੀ ਚਲੋ ਸਾਰਬੰਦ ਬੰਦ ਹੋਣਾ ਚਾਹੀਦਾ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇਵੋ ਦੇ ਰਹੇ ਹੋ ਇਹਨੂੰ ਲਾਗੂ ਕਰ ਲਿਓ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਦਗੀਆਂ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇੱਕ ਗੰਦਲਵਾ ਤੋਂ ਮਿੱਟੀ ਚਾਰਨ ਵਾਲੀ ਗੱਲ ਇੱਕ ਮੈਂ ਤੁਹਾਡੇ ਸਾਰੇ ਦੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਐਸ ਵਾਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮੱਤ ਛੇਜੇਗੇ ਪੰਜਾਬੀ ਦੇਵ ਤੋਂ ਫਿਰ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ ਜਦੋਂ ਤੁਹਾਨੂੰ ਚੜਿਆ ਸੀ ਉਦੋਂ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ ਉਦੋਂ ਕੋ ਹੋਰ ਫਲੈਕਸਾਂ ਆਉਂਦਾ ਸੀ ਪਰ ਸਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਆ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮੈਂ ਤਾਂ ਸੋਚਿਆ ਕਿ ਪੰਜਾਬੀ ਤੁਹਾਡੇ ਨੂੰ ਦੁਬਾਰਾ ਪਰੋਸ਼ਣਾ ਕਰ ਲੈਣੀ